ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਨ ਲੱਗੇ ਹਾਂ, ਉਹ ਐਸ ਨਾਪ ਦੀ ਸ਼ੇਅਰ ਕਰਨ ਲੱਗੇ ਹਾਂ। ਆਪਾਂ ਸ਼ਰਟ ਦੀ ਕਟਿੰਗ ਕਰਾਂਗੇ ਤੇ ਉਹ ਆਪਣੇ ਕੋਲ ਨਾਪ ਹੈਗਾ ਵਾ 43 ਇੰਚ ਜਿਹੜੀ ਆ ਉਹ ਸ਼ਰਟ ਦੀ ਲੈਂਥ ਆ। ਤੀਰਾ ਆਪਾਂ 13 ਪਲੱਸ 14 ਰੱਖਾਂਗੇ। ਜਿਹੜੀ ਚੈਸਟ ਆ ਉਹ 22.5 ਆ ਤੇ ਜਿਹੜੀ ਕਮਰ ਆ ਉਹ 19.5 ਆ। ਹਿੱਪ ਆਪਣੇ ਕੋਲ ਹੈਗੀ ਆ 23। ਇਸ ਨਾਪ ਦੇ ਹਿਸਾਬ ਦੇ ਨਾਲ ਆਪਾਂ ਅੱਜ ਤੁਹਾਨੂੰ ਸ਼ਰਟ ਦੀ ਜਿਹੜੀ ਆ ਉਹ ਕਟਿੰਗ ਦੱਸਾਂਗੇ ਤੇ ਵੀਡੀਓ ਸਾਰੀ ਵੇਖਿਓ। ਬਹੁਤ ਵਧੀਆ ਫਿਟਿੰਗ ਵਾਲਾ ਸੂਟ ਜਿਹੜਾ ਇਹ ਤੁਹਾਡਾ ਬਣੂਗਾ ਜੇ ਤੁਸੀਂ ਇਸ ਤਰੀਕੇ ਦੇ ਨਾਲ ਸ਼ਰਟ ਦੀ ਕਟਿੰਗ ਕਰੋਗੇ ਤੇ ਬਿਲਕੁਲ ਵਧੀਆ ਫਿਟਿੰਗ ਆਊਗੀ। ਤੇ ਆਹ ਵਾਲਾ ਵੇਖੋ, ਆਪਣੇ ਕੋਲ ਆ ਸ਼ਰਟ ਦਾ ਕੱਪੜਾ ਅਲੱਗ ਆ, ਜਿਵੇਂ ਮੈਚਿੰਗ ਸੂਟ ਦਾ ਵਾ। ਤੇ ਇਹ ਵਾਲੇ ਫਲਾਵਰਾਂ ਦਾ ਜਿਹੜਾ ਮੂੰਹ, ਜਦੋਂ ਵੀ ਤੁਸੀਂ ਸੂਟ ਕੱਟੋ ਤੇ ਇਹਨਾਂ ਦੇ ਉੱਪਰ ਨੂੰ ਜਿਹੜੇ ਉਹ ਕਰਨੇ ਆ। ਤੇ ਆਪਾਂ ਇਹਦੀ ਜਿਹੜੀ ਲੈਂਥ ਆ ਉਹ ਲੈ ਲਈ ਆ, ਜਿੰਨੀ ਆਪਾਂ ਨੂੰ ਲੈਂਥ ਇਹਦੀ ਚਾਹੀਦੀ ਸੀ। ਇਹ ਆਪਣੇ ਕੋਲ ਬਾਹਾਂ ਦਾ ਕੱਪੜਾ ਸੀ, ਆ ਮੈਂ ਪ੍ਰੈਸ ਕਰਕੇ ਵਿਛਾਇਆ ਹੋਇਆ, ਉਹ ਸਿੱਧੀ ਸਾਈਡ ਸੀ, ਆਹ ਉਲਟੀ ਸਾਈਡ ਆ। ਜਿਵੇਂ ਕਿ ਆਪਣੇ ਕੋਲ 43 ਇੰਚ ਲੈਂਥ ਆ ਤੇ ਇਹਦੇ ਵਿੱਚ ਆਪਾਂ 4 ਇੰਚ, ਮੈਂ ਹਮੇਸ਼ਾ 4 ਇੰਚ ਪਲੱਸ ਕਰਦੀ ਆ, ਉਹਦੇ ਤੇ ਆਪਾਂ ਨਿਸ਼ਾਨ ਲਾਵਾਂਗੇ। 4 ਇੰਚ ਕਿਉਂ ਪਲੱਸ ਕਰਦੇ ਹਾਂ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। 47 ਇੰਚ ਤੇ ਆਪਾਂ ਨਿਸ਼ਾਨ ਲਾ ਲੈਂਦੇ ਆ। ਇੱਕ ਦੋ ਨਿਸ਼ਾਨ ਆਪਾਂ 47 47 ਇੰਚ ਤੇ ਲਾ ਲੈਣੇ ਜਿੰਨੇ, ਯਾਨੀ ਕਿ 47। ਇਹਨੂੰ ਪੱਧਰਾ ਕਰ ਲੈਣਾ, ਦੇਖੋ। ਤੇ ਉਸ ਤੋਂ ਅਗਾੜੀ ਆਪਾਂ ਜਿੰਨਾ ਆਪਾਂ ਨੂੰ ਘੇਰਾ ਚਾਹੀਦਾ ਸੀ, ਜਿੱਦਾਂ ਉਹਨਾਂ ਦੀ ਹਿੱਪ ਜਿਹੜੀ ਹੈਗੀ ਆ ਉਹ 23 ਇੰਚ ਆ। 23 ਇੰਚ ਦੇ ਵਿੱਚ ਆਪਾਂ, ਯਾਨੀ ਕਿ ਇਹ ਜਿਹੜਾ ਨਾਪ ਆ ਮੇਰੇ ਕੋਲ, ਮੈਂ ਡਬਲ ਨਾਪ ਆ, ਫੋਰਥ ਹਿੱਸਾ ਨਹੀਂ, ਆਪਣੇ ਕੋਲ ਸ਼ਰਟ ਦਾ ਨਾਪ ਆ ਤਾਂ ਉਹਦਾ ਆਪਾਂ ਡਬਲ ਕਰਕੇ ਸੂਟ ਦੀ ਜਿਹੜੀ ਉਹ ਕਟਿੰਗ, ਮੇਰੀਆਂ ਸਾਰੀਆਂ ਵੀਡੀਓ ਦੇ ਵਿੱਚ ਇਸੇ ਤਰ੍ਹਾਂ ਹੀ ਮੈਂ ਕਟਿੰਗ ਕਰਦੀ, ਮੈਂ ਹਮੇਸ਼ਾ ਡਬਲ ਨਾਪ ਹੀ ਲੈਂਦੀ ਆ, ਠੀਕ ਆ। ਤੇ ਇਹਦੇ 23 ਇੰਚ ਦੇ ਹਿਸਾਬ ਦੇ ਨਾਲ ਆਪਾਂ 11.5 ਤੇ ਆਪਣਾ 23 ਇੰਚ ਹੋ ਜਾਂਦਾ, 2 ਇੰਚ ਆਪਾਂ ਇਹਦੇ ਵਿੱਚ ਪਲੱਸ ਕਰਾਂਗੇ, ਆਪਾਂ ਪਾਈਪਿੰਗ ਵਗੈਰਾ ਲਾਉਣੀ ਆ, ਠੀਕ ਆ। ਇਹ ਆਪਣੇ ਕੋਲ ਹੋ ਗਿਆ ਘੇਰਾ, 13.5 ਇੰਚ ਆਪਾਂ ਘੇਰਾ ਲੈ ਲਿਆ ਤੇ ਆਪਾਂ ਆਹ ਲੈਂਥ ਲੈ ਲਈ। ਇਹਨੂੰ ਆਪਾਂ 4 ਫੋਲਡ ਜਿਹੜਾ ਕੱਪੜੇ ਨੂੰ ਕੀਤਾ ਹੋਇਆ ਵਾ, ਚਾਰ ਤੇ ਆਪਣੇ ਕੋਲ ਉੱਪਰ ਵਾਲਾ ਵੀ ਸਾਈਡ ਤੇ ਹੇਠਾਂ ਵਾਲੀਆਂ ਵੀ ਆਪਣੇ ਕੋਲ 4 ਫੋਲਡ ਜਿਹੜਾ ਕੱਪੜਾ ਹੈ ਆਪਾਂ ਇਹਨੂੰ ਕੀਤਾ ਹੋਇਆ। ਚਲੋ ਹੁਣ ਆਪਾਂ ਉੱਪਰ ਨਿਸ਼ਾਨ ਲਗਾਉਂਦੇ ਆ ਤੀਰੇ ਦੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਵਾ, ਆਪਾਂ ਆਹ ਵਾਲਾ ਤੀਰਾ ਜਿਹੜਾ ਉਹਦਾ ਨਾਪ ਲੈਣਾ, ਉਹ ਆਪਣੇ ਕੋਲ ਉਹਨਾਂ ਦਾ ਹੈਗਾ ਵਾ 14 ਇੰਚ। ਤੁਸੀਂ ਵੀ ਇਹ ਸ਼ਰਟ ਦਾ ਜਦੋਂ ਇਹ ਆਹ ਵਾਲਾ ਜਿਹੜਾ ਨਾਪ ਹੈਗਾ ਵਾ, ਮੰਨ ਲਓ 22 ਜਾਂ 23 ਇੰਚ ਤੁਹਾਡੇ ਕੋਲ ਵੀ ਨਾਪ ਆ ਛਾਤੀ ਦਾ, ਤੇ ਤੁਸੀਂ 14 ਇੰਚ ਤੀਰਾ ਰੱਖਿਓ, ਤੁਹਾਡਾ ਬਿਲਕੁਲ ਵਧੀਆ ਜਿਹੜਾ ਉਹ ਤਿਆਰ ਸੂਟ ਰੈਡੀ। ਯਾਨੀ ਕਿ ਇਹਦੇ ਵਿੱਚ ਜਿਹੜਾ ਇਹ ਗਲੇ ਦਾ ਬਰੋਟ ਆ ਉਹ 5.25 ਜਾਂ 5.5 ਆ। ਇਹ 13 ਇੰਚ ਆਪਣੇ ਕੋਲ ਤਿਆਰ ਆ। ਆਪਾਂ 7 ਇੰਚ ਤੇ ਨਿਸ਼ਾਨ ਲਾਵਾਂਗੇ, 14 ਇੰਚ, ਕਿਉਂਕਿ ਅੱਧਾ ਇੰਚ ਆਪਣਾ ਇੱਥੋਂ ਮਾਰਜਨ ਦੇ ਵਿੱਚ ਆਊਗਾ, ਠੀਕ ਆ। 7-7 ਇੰਚ ਤੇ ਆਪਾਂ ਦੋ ਨਿਸ਼ਾਨ ਲਗਾ ਲੈਣੇ ਆ।
ਤੇ ਜਿਹੜੀ ਆ ਆਪਣੇ ਕੋਲ ਆਪਾਂ ਮੋਢਾ ਰੱਖਣਾ, ਇਹਦੀ ਜਿਹੜੀ ਲੈਂਥ ਆ ਉਹ 7.5 ਇੰਚ ਤੇ ਰੱਖਣੀ। ਜੇ ਤੁਹਾਡੇ ਕੋਲ 23 ਛਾਤੀ ਆ ਜਾਂ 22.5 ਆ ਜਾਂ 22 ਆ, ਤੁਸੀਂ ਇਹ ਜਿਹੜੀ ਲੈਂਥ ਆ ਇਹ ਤੁਸੀਂ 7.5 ਇੰਚ ਮੋਢੇ ਦੀ ਜਿਹੜੀ ਲੈਂਥ ਆ ਇਹਦੇ ਤੇ ਨਿਸ਼ਾਨ ਲਾਉਣਾ ਵਾ। 7.5 ਇੰਚ ਤੇ ਆਪਾਂ ਦੋ ਨਿਸ਼ਾਨ ਲਾ ਲਾਂਗੇ, ਫਿਰ ਆਪਸ ਵਿੱਚ ਇਹਨਾਂ ਨੂੰ ਆਪਾਂ ਮਿਲਾ ਦਾਂਗੇ ਇਸ ਤਰੀਕੇ ਨਾਲ। ਠੀਕ ਹੈ, ਇਹ ਇੱਕ ਆਪਣੇ ਕੋਲ ਬਾਕਸ ਬਣ ਕੇ ਤਿਆਰ ਹੋ ਜਾਏਗਾ। ਠੀਕ ਹੈ, ਅੱਧਾ ਇੰਚ ਦੀ ਆਪਾਂ ਇੱਥੋਂ ਕਾਟ ਪਾਵਾਂਗੇ, ਉਹ ਆਪਾਂ ਹਰ ਇੱਕ ਸੂਟ ਨੂੰ ਪਾਉਂਦੇ ਆ। ਜਿਸ ਤਰ੍ਹਾਂ ਕਹਿ ਦਿੰਦੇ ਕਿ ਗਲਾ ਪਿੱਛੇ ਨੂੰ ਜਾਂਦਾ ਜਾਂ ਕਿਸ ਤਰੀਕੇ ਨਾਲ, ਜੇ ਤੁਸੀਂ ਇਸ ਤਰੀਕੇ ਦੇ ਨਾਲ ਸੂਟ ਦੀ ਕਟਿੰਗ ਕਰੋਗੇ ਕੋਈ ਗਲਾ ਪਿੱਛੇ ਨੂੰ ਨਹੀਂ ਜਾਊਗਾ। 3 ਇੰਚ ਆਪਾਂ ਵਿੱਚੋਂ ਇੱਥੇ ਇੱਕ 3 ਇੰਚ ਤੇ ਨਿਸ਼ਾਨ ਲਾ ਕੇ ਜਿਹੜਾ ਆਹ ਅੱਧੇ ਇੰਚ ਦਾ ਨਿਸ਼ਾਨ ਆ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ। ਇਹ ਹਰ ਇੱਕ ਸੂਟ ਤੇ ਆਪਾਂ ਪਾਉਂਦੇ ਆ ਕਾਟ। ਠੀਕ ਆ, ਹੁਣ ਆਪਾਂ ਕੀ ਕਰਨਾ, ਇਹਦੇ ਲਾਉਣੇ ਹੁਣ ਆਪਾਂ ਪਲੇਟਾਂ ਦੇ ਨਿਸ਼ਾਨ। ਕਮਰ ਦਾ ਤੇ ਹਿੱਪ ਦਾ ਨਿਸ਼ਾਨ ਆਪਾਂ ਬਾਅਦ ਚ ਲਾਵਾਂਗੇ, ਸਭ ਤੋਂ ਪਹਿਲਾਂ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਇਹਨਾਂ ਦੇ ਜਿਹੜੇ ਪਲੇਟ ਆ ਉਹ ਆਪਾਂ ਪਾਉਣੇ ਆ 11.5 ਇੰਚ ਤੇ ਆਪਣੇ ਤਿਆਰ ਰਹਿਣਗੇ ਤੇ ਆਪਾਂ 12 ਇੰਚ ਤੇ ਪਾਵਾਂਗੇ। 12 ਇੰਚ ਤੇ ਪਾਵਾਂਗੇ, ਅੱਧਾ ਇੰਚ ਆਪਣਾ ਉੱਪਰੋਂ ਮਾਰਜਨ ਦੇ ਵਿੱਚ ਆ ਜਾਊਗਾ। ਤੇ 12 ਇੰਚ ਤੇ ਇੱਕ ਨਿਸ਼ਾਨ ਲਾ ਲਿਆ, 7 ਇੰਚ ਆਪਾਂ ਪਲੇਟ ਦੀ ਜਿਹੜੀ ਆ ਉਹ ਲੈਂਥ ਰੱਖਾਂਗੇ। ਤੇ ਜਿਹੜਾ ਇਹਦਾ ਸੈਂਟਰ ਆ ਉਹ ਆਪਾਂ 4 ਇੰਚ ਰੱਖਾਂਗੇ, ਕਿਉਂਕਿ ਹੈਵੀ ਨਾਪ ਆ। ਜੇ ਆਪਣੇ ਕੋਲ 20 ਛਾਤੀ ਵਾਲਾ ਹੋਵੇ ਤੇ ਉਹਦੇ ਤੇ ਤੁਸੀਂ 3.5 3.75 ਰੱਖੋ। ਤੇ ਇਹ ਆਪਣੇ ਕੋਲ ਹੈਵੀ ਨਾਪ ਆ। ਮੇਰੀਆਂ ਹੋਰ ਵੀ ਵੀਡੀਓ ਸ਼ਰਟ ਦੀਆਂ ਜਿਹੜੀਆਂ ਵਾ ਉਹ ਪਈਆਂ ਹੋਈਆਂ ਚੈਨਲ ਤੇ, ਤੁਸੀਂ ਉਸ ਤਰੀਕੇ ਨਾਲ ਜਾ ਕੇ ਕਟਿੰਗ ਵੀ ਕਾਫੀ ਨਾਪ ਆ ਜਿਨ੍ਹਾਂ ਦੀਆਂ ਮੈਂ ਵੀਡੀਓ ਪਾਈਆਂ ਹੋਈਆਂ, ਜਿਵੇਂ 20 ਛਾਤੀ 19 ਛਾਤੀ ਵਾਲਿਆਂ ਦੀਆਂ ਵੀ। ਹੁਣ ਇਹ 7 ਇੰਚ ਆਪਣੇ ਕੋਲ ਲੈਂਥ ਆ ਤਾਂ 3.5 ਇੰਚ ਆਪਾਂ ਇਹਦਾ ਸੈਂਟਰ ਕੱਢ ਲਾਂਗੇ ਪਲੇਟ ਦਾ। ਠੀਕ ਆ, ਇਹ ਕਿਉਂ ਕੱਢਿਆ ਇਹ ਵੀ ਆਪਾਂ ਤੁਹਾਨੂੰ ਦੱਸਦੇ ਆ। ਤੇ ਜਿਹੜਾ ਆਪਾਂ ਆਹ ਪਲੋਈ ਪਾਉਣੀ ਆ, ਇਹ ਇੱਧਰੋਂ 2 ਇੰਚ ਤੇ ਇੱਕ ਨਿਸ਼ਾਨ ਲਗਾ ਲੈਣਾ ਤੇ ਇੱਕ ਲਾਉਣਾ ਆਪਾਂ 1 ਇੰਚ ਤੇ। ਹਮੇਸ਼ਾ ਹੀ ਤੁਸੀਂ ਪਲੇਟ ਜਿਹੜੇ ਆ ਉਹ ਇਸ ਤਰੀਕੇ ਨਾਲ ਪਾਓਗੇ, ਬਹੁਤ ਵਧੀਆ ਤੁਹਾਡੇ ਪਲੇਟ ਬਣ ਇਹ ਤਿਆਰ ਹੋਣਗੇ, ਪੈਣਗੇ। ਆ ਦੇਖੋ 2 ਇੰਚ ਤੇ ਆਪਾਂ ਇੱਕ ਨਿਸ਼ਾਨ ਲਾ ਲਿਆ, ਇੱਕ ਆਪਾਂ 1 ਇੰਚ ਤੇ ਲਾ ਲਿਆ। ਜਿਹੜਾ 1 ਇੰਚ ਵਾਲਾ ਵਾ ਉਹਦੇ ਇਸ ਤਰੀਕੇ ਨਾਲ 2 ਤੇ ਜਾਂ 1.75 ਤੇ ਉੱਪਰ ਨੂੰ ਸਿੱਧਾ ਨਿਸ਼ਾਨ ਤੁਸੀਂ ਇੱਥੇ ਲਾ ਲੈਣਾ। ਠੀਕ ਹੈ, ਆਹ ਵਾਲਾ 2 ਇੰਚ ਵਾਲਾ, ਇਹ ਇੱਧਰ ਵਾਲੀ ਸਾਈਡ ਵਾਲੀ ਜਿਹੜੀ ਪਲੋਈ ਆ ਉਹ ਆਊਗੀ, ਆਹ ਵਾਲਾ ਜਿਹੜਾ ਵਾ ਜਿਹੜੀ ਇੱਧਰ ਵਾਲੀ ਪਲੋਈ ਆ ਇਹ ਉਹ ਆਊਗੀ। ਠੀਕ ਆ, ਇਹ ਆਪਣੇ ਪਲੇਟਾਂ ਦੇ ਜਿਹੜੇ ਨਿਸ਼ਾਨ ਆ ਉਹ ਲੱਗ ਗਏ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਦੇ ਹਿਸਾਬ ਨਾਲ ਹੀ ਕਮਰ ਦਾ ਨਿਸ਼ਾਨ ਜਿਹੜਾ ਲਾਵਾਂਗੇ। ਉਹ ਵੇਖੋ ਆਪਣਾ 15.5 ਤੇ ਆਉਂਦਾ ਪਿਆ ਜਿਹੜਾ ਆਪਾਂ ਸੈਂਟਰ ਕੀਤਾ ਸੀ ਪਲੇਟ ਦਾ, ਤੇ 15.5 ਇੰਚ ਤੇ ਹੀ ਆਪਾਂ ਇੱਥੇ ਕਮਰ ਦਾ ਨਿਸ਼ਾਨ ਜਿਹੜਾ ਉਹ ਲਾਵਾਂਗੇ। ਠੀਕ ਆ, ਆਹ 15.5 ਇੰਚ ਤੇ ਆਪਣਾ ਕਮਰ ਦਾ ਨਿਸ਼ਾਨ ਜਿਹੜਾ ਉਹ ਲੱਗ ਗਿਆ। ਇਹਨੂੰ ਆਪਾਂ ਇਸ ਤਰੀਕੇ ਨਾਲ ਸਿੱਧਾ ਕਰ ਲਾਂਗੇ। ਹੁਣ ਆਪਾਂ ਲਾਵਾਂਗੇ ਹਿੱਪ ਦਾ ਨਿਸ਼ਾਨ। ਹਿੱਪ ਦਾ ਨਿਸ਼ਾਨ ਲਾਵਾਂਗੇ ਆਪਾਂ ਸਾਈਡ ਸੀਨ ਦੇ ਹਿਸਾਬ ਨਾਲ। ਜਿਹੜੀ ਸਾਈਡ ਸੀਨ ਆ ਉਹਨਾਂ ਦੀ ਆ, ਉਹ ਤੁਸੀਂ ਆਪਣੇ ਹਿਸਾਬ ਨਾਲ ਵੀ ਲਾ ਸਕਦੇ ਜੇ। ਜਿਵੇਂ ਉਹਨਾਂ ਦੀ 17 ਇੰਚ, ਇਹ 16 ਇੰਚ ਆ, 1 ਇੰਚ ਆਪਾਂ ਵੱਧ ਰੱਖਾਂਗੇ, 17 ਇੰਚ। ਇਹ 1 ਇੰਚ ਕਿਉਂ ਵੱਧ ਰੱਖਾਂਗੇ? ਅੱਧਾ ਇੰਚ ਆਪਣਾ ਇੱਥੇ ਜਿਹੜੀ ਪਲੋਈ ਪਊਗੀ ਉਹਦੇ ਵਿੱਚ ਆਊਗਾ ਤੇ ਅੱਧਾ ਇੰਚ ਆਪਣਾ ਇੱਥੋਂ ਮੋਢੇ ਵਾਲੇ ਮਾਰਜਨ ਦੇ ਵਿੱਚ ਆ ਜਾਊਗਾ। ਇਸ ਕਰਕੇ ਆਪਾਂ 1 ਇੰਚ ਇਹ ਵੱਧ ਰੱਖਾਂਗੇ। ਤੇ ਹਿੱਪ ਹੈਗੀ ਉਹਨਾਂ ਦੀ 23 ਇੰਚ ਤੇ 11.5 ਤੇ ਆਪਾਂ ਇਹ ਨਿਸ਼ਾਨ ਲਾ ਲਾਂਗੇ ਇਸ ਤਰੀਕੇ ਨਾਲ, ਠੀਕ ਆ। ਹੁਣ ਲਾਵਾਂਗੇ ਆਪਾਂ ਕਮਰ ਦਾ ਨਿਸ਼ਾਨ। ਕਮਰ ਦਾ ਜਿਹੜਾ ਨਿਸ਼ਾਨ ਆ ਉਹ ਉਹਨਾਂ ਦੀ ਆ 19.5, ਠੀਕ ਆ। 19.5 ਇੰਚ ਉਹਨਾਂ ਦੀ ਕਮਰ ਆ। ਚਲੋ ਆਪਾਂ 20 ਦੇ ਹਿਸਾਬ ਦੇ ਨਾਲ ਨਿਸ਼ਾਨ ਲਾਉਂਦੇ ਆ। ਜਿਵੇਂ ਜਦੋਂ ਸਿਲਾਈ ਕਰਾਂਗੇ ਉਦੋਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਇਹ ਕਰ ਲਾਂਗੇ। 10 ਤੇ ਆਪਣਾ 20 ਆ ਜਾਊਗਾ ਤੇ 10.5 ਇੰਚ ਤੇ ਇਹ, ਕਿਉਂਕਿ ਆਪਾਂ ਪਲੇਟ ਪਾਉਣਾ। ਜਦੋਂ ਆਪਾਂ ਇਹ ਵਾਲਾ ਕਮਰ ਦਾ ਜਿਹੜਾ ਨਿਸ਼ਾਨ ਆ ਜਦੋਂ ਸਿਲਾਈ ਕਰਦੇ ਆ ਉਦੋਂ ਦੁਬਾਰਾ ਇਹਨੂੰ ਫਿਰ ਨਾਪ ਕੇ ਫਿਰ ਸਿਲਾਈ ਕਰਦੇ ਆ। ਜੇ ਆਪਾਂ 19.5 ਤੇ ਲਾਉਂਦੇ ਆ ਤੇ ਉਹ ਆਪਣਾ ਆਊਗਾ 9.75 ਤੇ, ਠੀਕ ਆ। ਤੇ ਅੱਧਾ ਇੰਚ ਆਪਣਾ ਆਊਗਾ ਮਾਰਜਨ ਦੇ ਵਿੱਚ, ਇੱਥੋਂ ਪਲੇਟ ਪਾਉਣੇ ਆਪਾਂ ਤੇ ਆਪਾਂ 10.25 ਇੰਚ ਤੇ ਇਹ ਨਿਸ਼ਾਨ ਲਾ ਸਕਦੇ, ਪਰ ਮੈਂ 10.5 ਤੇ ਲਾਊਂ। ਜਦੋਂ ਆਪਾਂ ਫਿਟਿੰਗ ਵਾਲੀ ਸਿਲਾਈ ਲਾਵਾਂਗੇ ਉਹਦੇ ਵਾਰੀ ਇੱਕ ਵਾਰੀ ਫਿਰ ਆਪਾਂ ਇਹਦਾ ਕਮਰ ਦਾ ਜਿਹੜਾ ਨਿਸ਼ਾਨ ਆ ਇਹ ਆਪਾਂ ਨੂੰ ਨਾਪ ਲੈਣਾ ਪੈਂਦਾ। ਹੁਣ ਅਗਾੜੀ ਆਪਾਂ ਆ ਜਾਈਏ ਛਾਤੀ ਦੇ ਨਿਸ਼ਾਨ ਤੇ, ਠੀਕ ਆ। ਛਾਤੀ ਹੈਗੀ ਆ ਉਹਨਾਂ ਦੀ ਆਪਣੇ ਕੋਲ 22.5 ਇੰਚ, ਠੀਕ ਆ। ਤੇ 22.5 ਆਊਗਾ 11.25 ਤੇ, ਤੇ ਇਹਦੇ ਵਿੱਚ ਜਿਹੜਾ ਇੱਥੇ ਪਲੋਈ ਪੈਣੀ ਆ ਉਹਦੇ ਵਿੱਚ ਵੀ ਕੱਪੜਾ ਆਉਣਾ ਵਾ, ਉਹਦੇ ਵਾਸਤੇ ਆਪਾਂ 11.5 ਇੰਚ ਤੇ ਨਿਸ਼ਾਨ ਇਹਦਾ ਲਾ ਲਾਂਗੇ। ਯਾਨੀ ਕਿ ਆਹ ਜਿਹੜੀਆਂ ਤਿੰਨ ਲਾਈਨਾਂ ਇਹਨਾਂ ਦੇ ਵਿੱਚ ਆਪਾਂ ਥੋੜ੍ਹਾ ਆਹ ਵਾਲਾ ਜਿਹੜਾ ਪਲੇਟ ਉਹਦਾ ਨਿਸ਼ਾਨ ਲਾ ਲਾਂਗੇ। ਦੇਖੋ 11.5 ਇੰਚ ਤੇ ਆਪਾਂ ਇਹ ਨਿਸ਼ਾਨ ਜਿਹੜਾ ਉਹ ਲਾਵਾਂਗੇ। ਜੇ 22.5 ਹੈ ਯਾਨੀ ਕਿ 23 ਤੇ ਲਾਵਾਂਗੇ, ਅੱਧਾ ਇੰਚ ਇੱਥੋਂ ਆਪਾਂ ਵੱਧ ਲਵਾਂਗੇ। ਤੇ ਇਹਦੇ ਅਗਾੜੀ ਜਿਹੜਾ ਆਪਣੀਆਂ ਹੁਣ ਗੋਲਾਈਆਂ ਪਾਉਣੀਆਂ, ਇੱਥੇ ਤੁਸੀਂ ਧਿਆਨ ਨਾਲ ਵੀਡੀਓ ਵੇਖਿਓ। ਉਹ ਦੇਖੋ ਜਿਵੇਂ ਆਪਣੇ ਕੋਲ ਆ 4.5, ਇਹਦਾ ਅੱਧਾ ਆਪਾਂ ਕਰਾਂਗੇ 2.25। ਜੇ ਨਹੀਂ ਤੁਹਾਨੂੰ ਸਮਝ ਲੱਗਦੀ, ਜਿੰਨੇ ਤੇ ਤੁਸੀਂ ਆਹ ਬਾਕਸ ਬਣਾਇਆ, ਆਹ ਵਾਲਾ ਚੀਜ਼ ਜਿੱਥੇ ਆਪਣਾ ਇਹ ਛਾਤੀ ਵਾਲਾ ਨਿਸ਼ਾਨ ਆਇਆ, ਉਹਨੂੰ ਤੁਸੀਂ ਇਸ ਤਰ੍ਹਾਂ ਇਹ ਨਾਪ ਕੇ ਇੰਚੀ ਟੇਪ ਨੂੰ ਡਬਲ ਕਰ ਲਓ। ਜਿੰਨੇ ਤੇ ਆਉਂਦਾ ਓਨੇ ਤੇ ਆਹ ਵਾਲਾ ਜਿਹੜਾ ਨਿਸ਼ਾਨ ਹੈ ਸੈਂਟਰ ਵਾਲਾ ਇਹ ਲਾ ਲਓ। ਇਸ ਸੈਂਟਰ ਵਾਲੇ ਨਿਸ਼ਾਨ ਨੂੰ ਆਪਾਂ ਇਸ ਨਿਸ਼ਾਨ ਨਾਲ ਮਿਲਾ ਦੇਣਾ। ਆਹ ਦੇਖੋ, ਇਸ ਨਿਸ਼ਾਨ ਨਾਲ ਮਿਲਾ ਕੇ ਫਿਰ ਆਪਾਂ ਇਹਨਾਂ ਦੀਆਂ ਜਿਹੜੀਆਂ ਇਹ ਗੁਲਾਈਆਂ ਪਾਉਣੀਆਂ ਵਾ। ਹੁਣ ਇੱਥੋਂ ਆਪਾਂ 1 ਇੰਚ ਦੀ ਗੁਲਾਈ ਪਾਵਾਂਗੇ ਇੱਥੋਂ, ਆਹ ਦੇਖੋ ਇਸ ਤਰੀਕੇ ਦੇ ਨਾਲ। ਇਹ ਆਪਾਂ ਤਾਂ ਤੁਹਾਨੂੰ ਦੱਸਣ ਦੇ ਕਿ 1 ਇੰਚ ਦੀ ਵੈਸੇ ਤੇ ਆਪਾਂ ਇਸ ਤਰ੍ਹਾਂ ਹੀ ਪਾ ਦਈਦੀ, ਮੈਂ ਕਦੀ ਨਾਪ ਨਹੀਂ ਲਿਆ ਕਿ ਆਪਾਂ ਕਿੰਨੇ ਤੇ ਇਹ ਪਾਉਣੀ ਆ, ਪਰ ਇਹ ਮੈਨੂੰ ਕਮੈਂਟ ਆਇਆ ਸੀ, ਉਹਨਾਂ ਮੈਨੂੰ ਪੁੱਛਿਆ ਸੀ ਕਿ ਦੀਦੀ ਆਹ ਵਾਲੀ ਜਿਹੜੀ ਗੁਲਾਈ ਆ ਇਹ ਤੁਸੀਂ ਕਿੰਨੇ ਇੰਚ ਤੇ ਪਾਈ ਆ। ਇਹ ਵੇਖੋ 1 ਇੰਚ 1.25 ਇੰਚ ਤੇ ਇਹ ਹੋ ਜਾਂਦੀ ਹੈ। ਉਸੇ ਹਿਸਾਬ ਨਾਲ ਆਪਾਂ ਆਹ ਵੀ 1.25 ਇੰਚ ਤੇ ਜਿਹੜੀ ਆ ਅਗਲੀ ਆ ਫਰੰਟ ਵਾਲੀ ਆ, ਇਹ ਵੀ ਇਹਨੂੰ ਇੱਥੋਂ ਐਸ ਜਿਹੜੀ ਆ ਗੁਲਾਈ ਨੂੰ ਇਹਨੂੰ ਆਪਾਂ ਇੱਥੋਂ ਨਾਪਣਾ, ਜਿਹੜੀ ਆ ਫਰੰਟ ਵਾਲੀ ਆ ਉਹਨੂੰ ਐਸ ਤੋਂ ਜਿੱਥੇ ਆਪਾਂ ਸੈਂਟਰ ਵਾਲਾ ਜਿਹੜਾ ਨਿਸ਼ਾਨ ਲਾਇਆ ਵਾ, ਠੀਕ ਆ। ਇਸ ਤਰੀਕੇ ਦੇ ਨਾਲ ਆ ਵੇਖੋ, ਹੁਣ ਇਹਨਾਂ ਦਾ ਜਿਹੜਾ ਫਰੰਟ ਆ ਉਹ ਆਪਣੇ ਕੋਲ 14 ਇੰਚ ਆ। ਆਪਾਂ ਮਿਣਦੇ ਇਸ ਤਰ੍ਹਾਂ। ਆ ਵੇਖੋ, ਆਪਣੇ ਕੋਲ ਓਨਾ ਪੂਰਾ ਹੁੰਦਾ ਪਿਆ ਹੈ, ਠੀਕ ਆ। ਸੌਰੀ, 14 ਨਹੀਂ, 15 ਇੰਚ। ਜਿੰਨਾ ਤੁਸੀਂ ਆ ਕਿਸੇ ਦਾ ਫਰੰਟ ਲੈਂਦੇ ਜੇ, ਆਹ ਵਾਲੀ ਜਿਹੜੀ ਗੁਲਾਈ ਆ ਇਹ ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਜੀ। ਜਿੰਨਾ ਵੀ ਤੁਸੀਂ ਆਹ ਅਗਲੇ ਦਾ ਫਰੰਟ ਲੈਂਦੇ, ਇਹਦੇ ਵਿੱਚ ਅੱਧਾ ਇੰਚ ਇੱਥੋਂ ਇਦਾਂ ਮਾਰਜਨ ਦਾ ਰੱਖ ਲਓ ਤੇ ਬਾਕੀ ਜਿੰਨਾ ਆਹ ਤਿਆਰ ਆ ਉਨੀ ਚੀਜ਼ ਤੁਸੀਂ ਇੱਥੋਂ ਘੱਟ ਵੱਧ ਆਹ ਵਾਲੀ ਜਿਹੜੀ ਗੁਲਾਈ ਹੁੰਦੀ ਹੈ ਇਹਨੂੰ ਤੁਸੀਂ ਕਰ ਸਕਦੇ ਜੇ। ਵੈਸੇ ਇਸ ਨਾਪ ਦੇ ਹਿਸਾਬ ਨਾਲ ਜੇ ਤੁਸੀਂ ਇਸ ਤਰ੍ਹਾਂ ਹੀ 1.25 ਇੰਚ ਦੀ ਇੱਥੋਂ, 1.25 ਇੰਚ ਦੀ ਹੀ ਇੱਥੋਂ ਗੁਲਾਈ ਪਾਓਗੇ ਤੇ ਬਿਲਕੁਲ ਵਧੀਆ ਫਿਟਿੰਗ ਵਾਲਾ ਤੁਹਾਡਾ ਜਿਹੜਾ ਇਹ ਸੂਟ ਆ ਬਣ ਕੇ ਤਿਆਰ ਹੋਊਗਾ। ਆ ਦੇਖੋ, ਹੁਣ ਆਪਣੇ ਸਾਰੇ ਨਿਸ਼ਾਨ ਜਿਹੜੇ ਆ ਉਹ ਲੱਗ ਗਏ ਆ, ਦਿਸਦੇ ਪਏ ਵਿੱਚ ਵਧੀਆ ਕਲੀਅਰ। ਹੁਣ ਆਪਾਂ ਇਹਦਾ ਜਿੰਨਾ ਮਾਰਜਨ ਰੱਖਣਾ, ਵੇਖੋ 2 ਇੰਚ ਦਾ ਇੱਥੇ ਆ, 2 ਇੰਚ ਦਾ ਹੀ ਆਪਾਂ ਇੱਥੇ ਰੱਖਾਂਗੇ ਕਮਰ ਵਾਲੇ ਨਿਸ਼ਾਨ ਤੇ, 2 ਇੰਚ ਹੀ ਆਪਾਂ ਆਹ ਹਿੱਪ ਵਾਲਾ ਨਿਸ਼ਾਨ, ਤੇ ਇਹਨਾਂ ਨੂੰ ਆਪਾਂ ਆਪਸ ਵਿੱਚ ਮਿਲਾ ਕੇ ਜਿਹੜਾ ਇਹ ਵਾਧੂ ਕੱਪੜਾ ਵਾ ਇਹਦੀ ਆਪਾਂ ਕਟਿੰਗ ਕਰ ਦੇਣੀ। ਇਸ ਤਰੀਕੇ ਨਾਲ ਆਪਸ ਵਿੱਚ ਮਿਲਾ ਕੇ ਇਹਦੀ ਆਪਾਂ ਕਟਿੰਗ ਕਰ ਦੇਣੀ। ਤੁਸੀਂ ਇੱਕ ਵਾਰ ਇਸ ਤਰੀਕੇ ਦੇ ਨਾਲ ਜਿਹੜਾ ਸੂਟ ਆ ਉਹਦੀ ਕਟਿੰਗ ਕਰਕੇ ਦੇਖਿਓ। ਆਪਾਂ ਇਹਦੀ ਸੂਟ ਦੀ ਸਿਲਾਈ ਵਾਲੀ ਵੀ ਜੇ ਕਿਸੇ ਨੂੰ ਵੀਡੀਓ ਚਾਹੀਦੀ ਹੋਈ ਉਹ ਵੀ ਦੱਸਿਓ, ਉਹ ਵੀ ਜ਼ਰੂਰ ਪਾਵਾਂਗੇ। ਤੇ ਇੱਕ ਵਾਰੀ ਤੁਸੀਂ ਇਦਾਂ ਕਟਿੰਗ ਕਰਕੇ ਸਿਲਾਈ ਕਰਕੇ ਸੂਟ ਦੇਖਿਓ। ਹੁਣ ਆਪਾਂ ਸਾਰੇ ਜਿਹੜੇ ਆਪਣੇ ਨਿਸ਼ਾਨ ਹੈ ਇਹਨਾਂ ਨੂੰ ਕੈਂਚੀ ਦੇ ਨਾਲ ਇਸ ਤਰ੍ਹਾਂ ਕਰ ਲਾਂਗੇ ਕਿ ਇਹ ਆਪਣੇ ਦੂਸਰੀ ਸਾਈਡ ਤੋਂ ਵੀ ਚੱਲ ਜਾਣ, ਕਿਉਂਕਿ ਆਪਾਂ ਪਲੇਟ ਸਾਰੀਆਂ ਸਾਈਡਾਂ ਤੇ ਪਾਉਣੇ ਆ। ਆ ਵੇਖੋ, ਸਾਰਿਆਂ ਤੇ ਇਦਾਂ ਤੁਸੀਂ ਵੀ ਨਿਸ਼ਾਨ ਲਾ ਲੈਣੇ ਆ। ਇੱਕ ਸਭ ਤੋਂ ਮੇਨ ਕੰਮ ਆਪਾਂ ਹੋਰ ਕਰਨਾ, ਆਪਾਂ ਆਹ ਵਾਲਾ ਜਿਹੜਾ ਮੋਢਾ ਵਾ ਇਹਦਾ ਨਾਪ ਲੈਣਾ, ਕਿਉਂਕਿ ਉਹਦੇ ਅਕੋਰਡਿੰਗ ਹੀ ਮੁੜ ਕੇ ਆਪਾਂ ਆਪਣੀ ਬਾਂਹ ਦੀ ਜਿਹੜੀ ਕਟਿੰਗ ਆ ਉਹ ਕਰਨੀ ਹੈ। ਜਿੰਨੇ ਇੰਚ ਆਪਣਾ ਇੱਥੋਂ ਇਹ ਮੋਢਾ ਹੋਊਗਾ ਇਸ ਤਰੀਕੇ ਨਾਲ ਤੁਸੀਂ ਨਾਪ ਲੈ ਲੈਣਾ। ਵੇਖੋ, ਅੱਜ ਇੱਥੇ ਆਪਾਂ ਅੱਧਾ ਇੰਚ ਦਾ ਕਾਟ ਵਾਲਾ ਨਿਸ਼ਾਨ ਲਾਇਆ ਸੀ, ਉੱਥੋਂ ਲੈ ਕੇ ਜਿਹੜਾ ਆਪਾਂ 2 ਇੰਚ ਦਾ ਮਾਰਜਨ ਰੱਖਿਆ, ਇਹ 10 ਇੰਚ ਤੇ ਹੁੰਦਾ ਪਿਆ, ਠੀਕ ਆ। ਇਸੇ ਤਰੀਕੇ ਨਾਲ ਆਪਾਂ ਹੁਣ ਬਾਂਹ ਦੀ ਕਟਿੰਗ ਕਰਾਂਗੇ। ਆਹ ਆਪਾਂ ਪਹਿਲਾਂ ਕਰ ਲਈਏ ਬੈਕ ਸਾਈਡ ਵਾਲੀ, ਸਭ ਤੋਂ ਪਹਿਲਾਂ ਆਪਾਂ ਕਟਿੰਗ ਕਰਨੀ ਹੈ। ਜੇ ਕਿਸੇ ਨੂੰ ਹੋਰ ਵੀ ਕਿਸੇ ਚੀਜ਼ ਦੀ ਵੀਡੀਓ ਚਾਹੀਦੀ ਹੋਈ ਤੁਸੀਂ ਕਮੈਂਟ ਕਰਿਓ, ਆਪਾਂ ਜ਼ਰੂਰ ਲੈ ਕੇ ਆਵਾਂਗੇ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਸਬਸਕ੍ਰਾਈਬ ਕੀਤਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਿਉਂਕਿ ਆਪਾਂ ਤੁਹਾਡੇ ਲਈ ਬਹੁਤ ਮਿਹਨਤ ਕਰਦੇ ਹਾਂ। ਨਾਲੇ ਆਪਣਾ ਚੈਨਲ ਨਵਾਂ ਵਾ, ਆਪਾਂ ਨੂੰ ਤੁਹਾਡੀ ਹੈਲਪ ਦੀ ਬਹੁਤ ਲੋੜ ਆ। ਤੇ ਬੇਝਿਜਕ ਹੋ ਕੇ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰਿਓ ਸੂਟ ਦੀ, ਬਿਲਕੁਲ ਵਧੀਆ। ਨਹੀਂ ਸਮਝ ਲੱਗਦੀ ਬਾਰ-ਬਾਰ ਵੀਡੀਓ ਵੇਖੋ, ਪਰ ਇਸੇ ਤਰੀਕੇ ਨਾਲ ਤੁਸੀਂ ਕਟਿੰਗ ਕਰਿਓ। ਆਪਾਂ ਥੋੜੇ ਕੱਟ ਲਾ ਲਈਏ, ਆਪਾਂ ਨੂੰ ਪਤਾ ਲੱਗ ਜੂ ਆ ਹਿੱਪ ਦਾ, ਆ ਕਮਰ ਦਾ। ਤੇ ਇਸੇ ਤਰੀਕੇ ਨਾਲ ਆਪਾਂ ਸਾਰੇ ਜਿਹੜੇ ਆ ਨਾਪ, ਸੌਰੀ ਨਿਸ਼ਾਨ ਜਿਹੜੇ ਆ ਪਲੇਟਾਂ ਦੇ, ਉਹਨਾਂ ਤੇ ਇਦਾਂ ਡਾਰਕ ਨਿਸ਼ਾਨ ਲਾ ਲੈਣੇ ਆ।
ਤੇ ਸਾਰੇ ਫੋਰ ਸਾਈਡ ਹੀ ਇਸੇ ਤਰੀਕੇ ਨਾਲ ਆਪਾਂ ਸਾਰਿਆਂ ਦੇ ਨਿਸ਼ਾਨ ਜਿਹੜੇ ਆ ਉਹ ਲਾ ਲਾਂਗੇ। ਹੁਣ ਗਾੜੀ ਆਪਾਂ ਤੁਹਾਨੂੰ ਦੱਸਦੇ ਆ ਬਾਂਹ ਦੀ ਕਟਿੰਗ। ਇਹ ਆਪਣੇ ਕੋਲ 10 ਇੰਚ ਦਾ ਮੋਢਾ ਆਇਆ ਸੀ। ਜਿਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਸਮਝ ਲੱਗਦੀ, ਜਿਸ ਤਰ੍ਹਾਂ ਆਪਾਂ ਨਿਸ਼ਾਨ ਲਾਇਆ ਸੀ ਆ ਮੋਢੇ ਵਾਲੀ ਕਾਟ ਦਾ, ਇਸ ਤਰ੍ਹਾਂ ਵੀ ਤੁਸੀਂ ਨਾਪ ਲੈ ਸਕਦੇ ਜੇ ਮੋਢੇ ਦਾ। ਅੱਧਾ ਅੱਧਾ ਇੰਚ ਇੱਥੋਂ ਛੱਡ ਕੇ ਜਿੰਨਾ ਆਪਣਾ ਸਿਲਾਈ ਦੇ ਵਿੱਚ ਆਉਣਾ ਹੁੰਦਾ। ਤੇ ਆ ਵੇਖੋ 9.5 ਇੰਚ ਆ, ਉਹ ਆਪਣਾ 10 ਸੀ, 9.5 ਤਿਆਰ ਰਹਿ ਜੂਗਾ। ਤੇ ਜਦੋਂ ਆਪਾਂ ਅੱਧਾ ਇੰਚ ਇੱਥੋਂ ਸਿਲਾਈ 'ਚ ਰਹਿ ਜੂਗਾ, ਇਹ ਚਲੇ ਜੂਗਾ, ਤੇ ਇਹ ਆਪਣਾ ਜਿਹੜਾ ਮੋਢਾ ਵਾ ਇਹ 9.5 9 ਇੰਚ ਤਿਆਰ ਰਹਿ ਜੂਗਾ। ਉਸੇ ਹਿਸਾਬ ਨਾਲ ਆਪਾਂ ਬਾਂਹ ਦੀ ਜਿਹੜੀ ਕਟਿੰਗ ਆ ਉਹ ਕਰਦੇ ਹਾਂ। ਆਹ ਦੇਖੋ, ਇਹਦੀ ਬਾਂਹ ਦੇ ਵਿੱਚ ਹਮੇਸ਼ਾ ਹੀ ਜਿਹੜਾ ਸਿੰਗਲ ਕੱਪੜਾ ਹੁੰਦਾ, ਜਿਵੇਂ ਮੰਨ ਲਓ ਜਿਹੜਾ ਸ਼ਰਟ ਦਾ ਕੱਪੜਾ ਹੁੰਦਾ, ਜਿਹੜਾ ਹੈਵੀ ਨਾਪ ਆ, ਉਹਦੇ ਵਿੱਚ ਜਿਹੜਾ ਜੁਆਇੰਟ ਆ, ਗੰਢ ਆ, ਉਹ ਪੈਂਦਾ ਹੀ ਆ। ਹੁਣ ਇਹਨੂੰ ਆਪਾਂ ਕੀ ਕਰਾਂਗੇ, ਇਹਦੀ ਡਬਲ ਇਸ ਤਰ੍ਹਾਂ ਲੈਂਥ ਆਪਾਂ ਲੈ ਲੈਣੀ ਆ, ਜਿੰਨੀ ਆਪਣੇ ਕੋਲ ਲੈਂਥ। ਆਪਾਂ ਫੋਰ ਸਾਈਡ ਕਰ ਲਿਆ ਇਹਨੂੰ ਕੱਪੜੇ ਨੂੰ ਚੌੜਾ, ਤੇ ਇਹਦੀ ਲੈਂਥ ਆਪਣੇ ਕੋਲ ਉਹਨਾਂ ਦੀ ਜਿਹੜੀ ਬਾਂਹ ਵਾ 17 ਇੰਚ ਆ। 2 ਇੰਚ ਆਪਾਂ ਵੱਧ ਰੱਖਾਂਗੇ ਕਿਉਂਕਿ ਆਪਾਂ ਇਹਨਾਂ ਦੇ ਪਾਈਪਿੰਗ ਲਗਾਉਣੀ ਆ। ਤੇ ਉਸੇ ਹਿਸਾਬ ਦੇ ਨਾਲ ਆਪਾਂ ਇਹਦੀ ਕਟਿੰਗ ਕਰ ਲਾਂਗੇ। ਆਪਣੇ ਕੋਲ ਘੱਟ ਵੱਧ ਆ, ਉਸੇ ਹਿਸਾਬ ਨਾਲ ਆਪਾਂ ਇਹਨੂੰ ਪਹਿਲਾਂ ਪੱਧਰਾ ਕਰ ਲਾਂਗੇ ਕੱਪੜੇ ਨੂੰ। 17 ਤੇ ਆਪਾਂ 20.5 ਤੇ ਨਿਸ਼ਾਨ, ਸੌਰੀ, 19.5 ਤੇ ਨਿਸ਼ਾਨ ਲਾਵਾਂਗੇ ਕਿਉਂਕਿ ਆਪਾਂ ਇਹਦੇ ਵਿੱਚ ਪਾਈਪਿੰਗ ਲਾਉਣੀ ਹੈ। ਆ ਦੇਖੋ, ਇਹਨੂੰ ਆਪਾਂ ਕੱਟ ਲਿਆ, ਇਹਦੇ ਵਿੱਚ ਜੋੜ ਪਊਗਾ ਤੇ ਆਪਾਂ ਇਸੇ ਤਰੀਕੇ ਨਾਲ ਕੱਟਾਂਗੇ। ਪਰ ਜਦੋਂ ਜੇ ਤੁਸੀਂ ਨਵੇਂ ਜੇ, ਤੁਸੀਂ ਇਸ ਤਰੀਕੇ ਨਾਲ ਇਹਦਾ ਜਿਹੜੀ ਉਹ ਕਟਿੰਗ ਨਾ ਕਰਿਓ, ਤੁਸੀਂ ਜੋੜ ਪਾ ਕੇ ਹੀ ਕਟਿੰਗ ਕਰਿਓ। ਹੁਣ ਆਹ ਦੇਖੋ, ਇਹਨਾਂ ਦੇ ਫਲਾਵਰ ਤਾਂਹ ਨੂੰ ਜਾਣ ਰਹੇ, ਦੂਸਰੀ ਸਾਈਡ ਤੇ ਵੀ ਆਪਾਂ ਜਿਹੜੇ ਫਲਾਵਰ ਆ ਉਹਨਾਂ ਨੂੰ ਤਾਂਹ ਨੂੰ ਕਰਾਂਗੇ, ਉੱਪਰ ਵਾਲੀ ਸਾਈਡ ਨੂੰ ਕਰਾਂਗੇ। ਆਹ ਦੇਖੋ, ਇਹਨਾਂ ਦੇ ਮੂੰਹ ਆਪਾਂ ਉੱਪਰ ਨੂੰ ਕਰ ਲਏ। ਇਸ ਸਾਈਡ ਵੀ ਆਪਾਂ ਉੱਪਰ ਨੂੰ ਕਰ ਲਏ। ਹੁਣ ਇਹਦੇ ਵਿੱਚ ਆਪਾਂ ਨਾ ਜਿਹੜਾ ਜੋੜ ਪਾਉਣਾ ਵਾ ਉਹਦੀ ਕਟਿੰਗ ਕਰਾਂਗੇ ਕਿ ਉਹ ਆਪਾਂ ਕਿਸ ਤਰੀਕੇ ਨਾਲ ਪਾਉਣਾ। ਆਹ ਦੇਖੋ, ਆਹ ਜਿਹੜਾ ਆਪਣੇ ਕੋਲ ਕੱਪੜਾ ਬਚਿਆ, ਇਹਨੂੰ ਨਾਲ ਦੀ ਨਾਲ ਹੀ ਇਦਾਂ ਆਪਾਂ ਦੋ ਲੇਅਰਾਂ ਦੇ ਵਿੱਚ ਰੱਖ ਲੈਣਾ ਸੈੱਟ ਕਰਕੇ ਇਹਨੂੰ। ਤੇ ਜਿੰਨਾ ਇਹਦੇ ਵਿੱਚ ਅੱਧਾ ਇੰਚ ਆਪਣਾ ਆਉਣਾ ਵਿੱਚ, ਉਹਦਾ ਆਪਾਂ ਇੱਕ ਦੂਜੇ ਦੇ ਉੱਪਰ ਚੜਾ ਕੇ ਰੱਖ ਲਾਂਗੇ। ਆ ਦੇਖੋ, ਮੈਂ ਇੱਧਰਲੀ ਸਾਈਡ ਕਰਨੀ ਕਿਉਂਕਿ ਇਹ ਕੰਨੀ ਆ, ਇਹ ਬਾਂਹ ਦੇ ਵਿੱਚ ਨਾ ਆਵੇ, ਇਹਨੂੰ ਆਪਾਂ ਇੱਧਰਲੀ ਸਾਈਡ ਨੂੰ ਕੱਢ ਲੈਣਾ। ਤੇ ਇੱਥੇ ਆਪਾਂ ਅੱਧਾ ਅੱਧਾ ਇੰਚ ਜਿਹੜਾ ਵਾ ਉਹ ਐਸ ਵਾਲੀ ਜਿਹੜੀ ਆ ਆਪਣਾ ਜਿਹਦੇ ਵਿੱਚ ਆਪਾਂ ਜੋੜ ਪਾਉਣਾ, ਉਹਦੇ ਉੱਤੇ ਆਪਾਂ ਰੱਖ ਲਾਂਗੇ ਇਸ ਤਰੀਕੇ ਨਾਲ, ਅੱਧਾ ਇੰਚ ਇੱਧਰੋਂ, ਅੱਧਾ ਇੰਚ ਇੱਧਰੋਂ। ਬਾਕੀ ਆਹ ਵਾਲਾ ਜਿਹੜਾ ਕੱਪੜਾ ਆਪਣਾ ਵਾਧੂ, ਇਹਨੂੰ ਆਪਾਂ ਕੱਟ ਦਾਂਗੇ।
ਹੁਣ ਇਹਨੂੰ ਆਪਾਂ ਆਹ ਵਾਲੇ ਜਿਹੜੇ ਕੱਪੜੇ ਨੂੰ ਆ, ਇਹਨੂੰ ਇਹਦੇ ਉੱਪਰ ਇਸ ਤਰੀਕੇ ਨਾਲ ਰੱਖ ਲੈਣਾ ਇੱਦਾਂ, ਠੀਕ ਆ। ਇਹਨੂੰ ਬਿਲਕੁਲ ਪੱਧਰਾ ਕਰ ਲੈਣਾ। ਹੁਣ ਜਿੰਨੀ ਆਪਾਂ ਨੂੰ ਮੋਹਰੀ ਚਾਹੀਦੀ ਆ, ਆਪਾਂ ਉਹ ਰੱਖਾਂਗੇ। ਮੋਹਰੀ ਹੈਗੀ ਉਹਨਾਂ ਦੀ 5.5, 5.5 ਆ ਤੇ ਆਪਾਂ 1.5 ਇੰਚ ਵੱਧ ਰੱਖਾਂਗੇ। 7 ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ। ਆਹ ਵੀ ਆਪਣੇ ਕੋਲ ਥੋੜ੍ਹਾ ਘੱਟ ਵੱਧ, ਇਹਨੂੰ ਵੀ ਆਪਾਂ ਕੱਟਾਂਗੇ। ਤੇ ਆਪਣਾ ਜਿਹੜਾ ਮੋਢਾ ਸੀ ਉਹ 9.5 ਇੰਚ ਤਿਆਰ ਹੁੰਦਾ ਪਿਆ ਸੀ, ਆਪਾਂ 9 ਇੰਚ ਤੇ ਇੱਕ ਨਿਸ਼ਾਨ ਲਾਵਾਂਗੇ। 9 ਇੰਚ ਤੇ ਆਪਾਂ ਨਿਸ਼ਾਨ ਲਾ ਲਿਆ। ਇਹਦੀ ਜਿਹੜੀ ਹੇਠਾਂ ਵਾਲੀ ਜਿਹੜੀ ਕਟਾਈ ਆਪਾਂ ਉਹ 3.5 ਇੰਚ ਤੇ ਪਾਵਾਂਗੇ, ਕਿਉਂਕਿ ਇਹ ਆਪਣੇ ਕੋਲ ਹੈਵੀ ਨਾਪ ਦਾ ਵਾ, ਠੀਕ ਆ। ਤੇ ਆਹ ਵਾਲਾ ਹੋ ਗਿਆ ਆਪਣਾ ਜਿਹੜਾ ਫਿਟਿੰਗ ਵਾਲੀ ਆਪਣਾ ਵੱਧ ਮਾਰਜਨ ਲਿਆ ਸੀ ਆਪਾਂ, ਉਹਨੂੰ ਇੱਧਰੋਂ ਵੀ ਆਪਾਂ 1.5 ਇੰਚ ਦੇ ਵੱਧ ਮਾਰਜਨ ਵਾਲੇ ਨਾਲ ਇਸ ਤਰੀਕੇ ਨਾਲ ਮੈਚ ਕਰ ਲਾਂਗੇ। ਤੇ ਜਿਹੜੀ ਆਪਣੀ ਕਟਿੰਗ ਹੋਣੀ ਆ ਉਹ ਆਪਣੀ ਇਸ ਤੇ ਹੋਊਗੀ, ਤੇ ਜਿਹੜਾ ਆਪਣਾ ਆਹ 5.5 ਵਾਲਾ ਵਾ ਇਹਦੇ ਤੇ ਆਪਣੀ ਆ ਜਿਹੜੀ ਇਸ ਤਰੀਕੇ ਦੇ ਨਾਲ ਉਹ ਸਿਲਾਈ ਜਿਹੜੀ ਆ ਉਹ ਆਊਗੀ। ਤੇ ਆਹ 1.5 ਇੰਚ ਜਿਹੜਾ ਵੱਧ ਆ ਇਹ ਆਪਣਾ ਮਾਰਜਨ ਵਾਸਤੇ। ਹੁਣ ਆਪਾਂ ਆਹ ਜਿਹੜਾ ਨਿਸ਼ਾਨ ਲਾਇਆ ਇਹਦੇ ਤੇ ਆਪਾਂ ਇਸ ਤਰੀਕੇ ਨਾਲ ਗੁਲਾਈ ਪਾਉਂਦੇ ਆ। ਥੋੜ੍ਹਾ ਜਿਹਾ ਇੱਥੋਂ ਯਾਨੀ ਕਿ ਇੰਨਾ ਕੁ 2 ਇੰਚ ਦਾ ਆਪਾਂ ਇਹ ਪੱਧਰਾ ਕਹਿ ਲਓ ਜਾਂ ਹੈ ਨਾ ਬਰਾਬਰ ਕਹਿ ਲਓ, ਤੇ ਆਹ ਵਾਲੀ ਜਿਹੜੀ ਗੁਲਾਈ ਇਹਨੂੰ ਆਪਾਂ ਇਸ ਤਰੀਕੇ ਨਾਲ ਪਾਵਾਂਗੇ। ਆਹ ਹੋ ਗਈ ਆਪਣੀ ਬੈਕ ਵਾਲੀ। ਇਹ ਜੇ ਤੁਸੀਂ ਕਹੋ ਕਿ ਆਹ ਕਿੰਨੀ ਕੁ ਡੂੰਘਾਈ ਤੇ ਪਾਈ, ਆਪਾਂ ਤੁਹਾਨੂੰ ਦੱਸ ਦਿੰਦੇ, ਜਿਵੇਂ ਇੱਥੋਂ 3.5 ਹੋ ਗਿਆ, ਉਸ ਤੋਂ ਬਾਅਦ 'ਚ 2.5 ਹੋ ਗਿਆ, ਇਸ ਤਰ੍ਹਾਂ ਥੋੜ੍ਹਾ ਘਟਦਾ ਘਟਦਾ ਇਹਨੂੰ ਆਪਾਂ ਉੱਪਰ ਜਾ ਕੇ ਮਿਲਾ ਦੇਣਾ। ਤੇ ਆਹ ਵਾਲੀ ਹੋ ਗਈ ਆਪਣੀ ਫਰੰਟ ਵਾਲੀ। ਇਸ ਤਰੀਕੇ ਨਾਲ ਪਾਓਗੇ ਇਹ ਬਾਂਹ ਦੇ ਵਿੱਚ ਕੋਈ ਵਾਲ ਕੋਈ ਕੁਛ ਨਹੀਂ ਪੈਂਦਾ, ਬਹੁਤ ਵਧੀਆ ਜਿਹੜੀ ਉਹ ਫਿਟਿੰਗ ਆ ਬਾਂਹ ਦੀ ਆਉਂਦੀ ਹੈ। ਇਹਨੂੰ ਹੁਣ ਆਪਾਂ ਕਰ ਲੈਣਾ ਕਟਿੰਗ। ਤੇ ਇਹ ਜਿਹੜਾ ਆਪਾਂ 9 ਇੰਚ ਤੇ ਕੱਟਿਆ ਵਾ, ਜਦੋਂ ਇਹ ਆਹ ਵਾਲੀ ਚੀਜ਼ ਰੇਪ ਬਣ ਜਾਂਦੀ, ਜਦੋਂ ਆਪਣੀ ਆਹ ਵਾਲੀ ਆਪਾਂ ਪਾਉਂਦੇ ਹਾਂ, ਤੇ ਇਹ ਆਪਣਾ 9.5 ਹੀ ਜਿਹੜਾ ਵਾ ਤਿਆਰ ਉਹ ਹੋ ਜਾਂਦਾ। ਇੱਧਰ ਵੇਖੋ ਤੁਸੀਂ ਇਸ ਤਰੀਕੇ ਦੇ ਨਾਲ, ਆਹ ਵੇਖੋ ਆਪਣਾ ਪੂਰਾ 9.5 ਇੰਚ ਹੋ ਗਿਆ। ਅੱਧਾ ਇੰਚ ਇਹ ਵਾਲੀ ਜਿਹੜੀ ਜਦੋਂ ਆਪਾਂ ਢਾਲ ਪਾਉਂਦੇ ਹਾਂ ਤੇ ਇਹ ਆਪਣਾ ਪੂਰਾ ਜਿਹੜਾ ਹੋ ਜਾਂਦਾ ਵਾ। ਤੇ ਜੇ ਤੁਸੀਂ ਨਵੇਂ ਜੇ ਦੁਬਾਰਾ ਫੇਰ ਕਹਿ ਤੇ ਜਿਹੜੀ ਇਹ ਜੁਆਇੰਟ ਆ ਤੁਸੀਂ ਪਾ ਕੇ ਫੇਰ ਹੀ ਬਾਂਹ ਦੀ ਕਟਿੰਗ ਕਰਿਓ, ਕਿਉਂਕਿ ਇਸ ਤਰ੍ਹਾਂ ਕਟਿੰਗ ਹੋ ਜਾਂਦੀ, ਪਰ ਜਦੋਂ ਆਪਾਂ ਸਿਲਾਈ ਕਰਦੇ ਉਦੋਂ ਥੋੜ੍ਹੀ ਮੁਸ਼ਕਲ ਆਉਂਦੀ ਹੈ ਫਿਰ। ਤੇ ਜੇ ਪੁਰਾਣੇ ਉਹ ਤਾਂ ਫਿਰ ਵਧੀਆ ਪਾ ਹੀ ਲੈਂਦੇ ਆ। ਉਹ ਆਪਣੀ ਬੈਕ ਹੋ ਗਈ ਆ, ਆਪਾਂ ਫਰੰਟ ਵਾਲੀ ਜਿਹੜੀ ਆ ਉਹ ਪਾਉਣੀ। ਇਹਨੂੰ ਵੀ ਹੌਲੀ ਹੌਲੀ ਇਸ ਤਰ੍ਹਾਂ ਉੱਪਰ ਜਾ ਕੇ ਆਪਾਂ ਮਿਲਾ ਦੇਣਾ। ਤੇ ਆ ਆਪਾਂ ਜਿਹੜਾ ਵਾ, ਲਓ ਜੀ, ਸਾਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੇ ਵੀਡੀਓ ਚੰਗੀ ਲੱਗੀ। ਇੱਥੇ ਆਪਾਂ ਇੱਕ ਲਾਵਾਂਗੇ 2 ਇੰਚ ਦੇ ਨਿਸ਼ਾਨ, ਜਦੋਂ ਫਿਰ ਆਪਾਂ ਪਾਈਪਿੰਗ ਲਾਵਾਂਗੇ ਆਪਾਂ ਨੂੰ ਕੋਈ ਮੁਸ਼ਕਲ ਨਾ ਆਊਗੀ। ਮਿਲਦੇ ਹਾਂ ਅਗਲੀ ਵੀਡੀਓ 'ਚ।